ਜਦੋਂ ਸਾਡੀ ਪਾਈਪਲਾਈਨ ਜਿਹੜੀ ਆ SC community ਤੋਂ ਲੰਘ ਕੇ ਆਪਣੇ ਜਨਰਲ ਕੈਟਾਗਰੀ ਵੱਲ ਗਈ ਸਰ, ਉੱਥੇ ਸਾਨੂੰ ਪਾਈਪਲਾਈਨ ਪਾਉਣ ਤੋਂ ਰੋਕ ਦਿੱਤਾ ਗਿਆ।
ਪਿਛਲੇ ਲੰਬੇ ਸਮੇਂ ਤੋਂ ਮਾਲਪੁਰ ਬਲਾਕ ਅਧੀਨ ਆਉਂਦੇ ਪਿੰਡ ਖੈੜ ਰਾਵਲ ਬੱਸੀ ਵਿਖੇ SC ਆਬਾਦੀ ਵੱਲੋਂ ਗੰਦੇ ਪਾਣੀ ਨੂੰ ਛੱਪੜ ਵਿੱਚ ਪੈਣ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਪਿੰਡ ਦੀ ਪੰਚਾਇਤ ਨੇ ਕਈ ਵਾਰ BDPO ਦਫ਼ਤਰ ਮਾਲਪੁਰ ਨੂੰ ਲਿਖਤੀ ਸ਼ਿਕਾਇਤ ਲਿਖਣ ਤੋਂ ਬਾਅਦ ਵੀ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਪਿੰਡ ਦੇ ਜਨਰਲ ਲੋਕਾਂ ਵੱਲੋਂ ਗੰਦੇ ਪਾਣੀ ਦੇ ਨਿਕਾਸ ਨੂੰ ਰੋਕਿਆ ਗਿਆ, ਜਿਸ ਦੇ ਸਬੰਧ ਵਿੱਚ ਪਿੰਡ ਦੀ ਸਰਪੰਚ ਹਰਜਿੰਦਰ ਕੌਰ ਨੇ ਅਤੇ ਸਮੂਹ ਪੰਚਾਇਤ ਲਿਖਤੀ ਰੂਪ ਵਿੱਚ SC commission ਨੂੰ ਦਿੱਤੀ, ਜਿਸ ਦੇ ਸੰਬੰਧ ਵਿੱਚ ਅੱਜ SC commission ਦੇ ਮੈਂਬਰ ਗਿਆਨ ਚੰਦ ਅਤੇ ਪ੍ਰਭੂ ਦਿਆਲ ਨੇ ਰੈਸਟ ਹਾਊਸ ਗੜ੍ਹਸ਼ੰਕਰ ਵਿਖੇ ਪਿੰਡ ਦੀ ਸਰਪੰਚ ਅਤੇ ਪਿੰਡ ਵਾਸੀਆਂ ਕੋਲੋਂ ਸਾਰੀ ਸਮੱਸਿਆ ਨੂੰ ਸੁਣਿਆ। ਗੰਦੇ ਪਾਣੀ ਦੇ ਮਸਲੇ ਦਾ ਹੱਲ ਕਰਨ ਲਈ ਉਸਨੇ BDPO Dharampal Malpur ਨੂੰ ਹੁਕਮ ਜਾਰੀ ਕਰ ਦਿੱਤਾ ਤੇ ਕਿਹਾ ਕਿ ਪਿੰਡ ਦੇ ਛੱਪੜ ਦਾ ਗੰਦਾ ਪਾਣੀ ਪਹਿਲਾਂ ਦੀ ਤਰ੍ਹਾਂ ਹੀ ਛੱਪੜ ਵਿੱਚ ਪਾਇਆ ਜਾਵੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਕੋਈ ਹੁਣ ਇਸ ਦਾ ਵਿਰੋਧ ਕਰਦਾ ਹੈ ਤਾਂ ਇਸ ਕੰਮ ਨੂੰ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਕਰਵਾਇਆ ਜਾਵੇਗਾ। ਸਰਕਾਰੀ ਕੰਮਾਂ ਵਿੱਚ ਰੁਕਾਵਟ ਪਾਉਣ ਵਾਲਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਸਰ, ਮੇਰਾ ਨਾਮ ਹਰਜਿੰਦਰ ਕੌਰ ਆ, ਮੈਂ ਸਰਪੰਚ ਪਿੰਡ ਖੈੜ ਰਾਵਲ ਬੱਸੀ ਤੋਂ। ਸਰ, ਸਾਡਾ ਮਸਲਾ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਇੱਕ ਛੱਪੜ ਆ, ਜਿਸ ਦੇ ਵਿੱਚ SC ਭਾਈਚਾਰੇ ਦਾ ਪਾਣੀ 1993 ਤੋਂ, ਲਗਭਗ 1993 ਤੋਂ ਪੈ ਰਿਹਾ ਆ, ਜਿਹੜਾ ਕਿ ਉਸ ਟਾਈਮ ਵੀ ਆਮ ਇਜਲਾਸ ਕਰਕੇ ਹੀ ਪਾਇਆ ਗਿਆ ਸੀ ਸਰ। ਤੇ ਜਦੋਂ ਅਸੀਂ SC ਭਾਈਚਾਰੇ ਵੱਲ ਜਾਈਦਾ ਸਰ, ਉਹ ਸਾਨੂੰ ਇਹੀ ਕਹਿੰਦੇ ਆ ਕਿ ਇਹ ਜਿਹੜਾ ਨਾਲਾ ਆ, ਇਹਦੇ ਨਾਲ ਸਾਡੇ ਘਰਾਂ ਦੇ ਵਿੱਚ ਕਈ ਵਾਰ ਸੱਪ ਵੜ ਜਾਂਦੇ ਆ, ਕਈ ਵਾਰ ਸਾਡੇ ਬੱਚੇ ਡਿੱਗ ਜਾਂਦੇ ਆ, ਤੁਸੀਂ ਇਸ ਨਾਲੇ ਨੂੰ ਜਾਂ ਤਾਂ ਪੱਕਾ ਕਰੋ ਜਾਂ ਫਿਰ ਇੱਥੇ ਪਾਈਪਲਾਈਨ ਪਵਾਓ। ਸਰ, ਉਸੇ ਜਿਹੜੀ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਸਰ ਇਹ ਜਿਹੜਾ ਸੀਗਾ ਆਪਣੇ ਮਤਾ ਪਾਇਆ। ਇਸ ਮਤੇ ਦੇ ਰਿਗਾਰਡਿੰਗ ਸਾਨੂੰ ਗੌਰਮੈਂਟ ਵੱਲੋਂ ਸਰ ਗ੍ਰਾਂਟ ਵੀ ਮਿਲੀ ਆ ਤੇ ਅਸੀਂ ਉੱਥੇ ਪਾਈਪਲਾਈਨ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ। ਪਰ ਜਦੋਂ ਸਾਡੀ ਪਾਈਪਲਾਈਨ ਜਿਹੜੀ ਆ SC community ਤੋਂ ਲੰਘ ਕੇ ਆਪਣੇ ਜਨਰਲ ਕੈਟਾਗਰੀ ਵੱਲ ਗਈ ਸਰ, ਉੱਥੇ ਸਾਨੂੰ ਪਾਈਪਲਾਈਨ ਪਾਉਣ ਤੋਂ ਰੋਕ ਦਿੱਤਾ ਗਿਆ। ਸਾਡੀ ਪੰਚਾਇਤ ਦੇ ਮੈਂਬਰਾਂ ਦੇ ਉੱਤੇ ਕੇਸ ਵੀ ਕੀਤਾ ਗਿਆ, ਜਿਹੜੇ ਕਿ ਜ਼ਿਆਦਾਤਰ SC ਆ।
ਮੈਡਮ, ਰੋਕਿਆ ਕਿਉਂ ਗਿਆ ਤੁਹਾਨੂੰ ਪਾਈਪਲਾਈਨ ਪਾਉਣ ਤੋਂ ਅੱਗੇ ਜਾ ਕੇ?
ਸਰ, ਉਹ ਕਹਿੰਦੇ ਕਿ ਅਸੀਂ ਜਿਹੜੇ SC ਭਾਈਚਾਰੇ ਦਾ ਪਾਣੀ ਇੱਥੇ ਨਹੀਂ ਪੈਣ ਦੇਣਾ, ਇਹਦੇ ਨਾਲ ਬਿਮਾਰੀਆਂ ਫੈਲਦੀਆਂ ਆ ਸਾਡੇ ਏਰੀਏ ਦੇ ਵਿੱਚ, ਇਸ ਕਰਕੇ ਅਸੀਂ ਇਹ ਪਾਣੀ ਨਹੀਂ ਲੰਘਣ ਦੇਣਾ। ਜਦ ਕਿ ਪਾਣੀ ਹੁਣ ਵੀ ਉੱਥੇ ਹੀ ਚੱਲ ਰਿਹਾ ਆ ਤੇ ਪਰ ਸਾਨੂੰ ਕੰਮ ਕਰਨ ਤੋਂ ਰੋਕਿਆ ਗਿਆ, ਕਿਉਂਕਿ ਅਸੀਂ SC ਭਾਈਚਾਰੇ ਨਾਲ ਰਿਲੇਟਡ ਆ। ਮੈਂ ਸਰਪੰਚ ਆ, ਮੈਂ SC ਆ ਤੇ ਮੇਰੇ ਜਿਹੜੇ ਪੰਚਾਇਤ ਮੈਂਬਰ ਜ਼ਿਆਦਾਤਰ SC ਆ। ਸਾਡੇ ਉੱਤੇ ਕੇਸ ਕਰ ਦਿੱਤਾ ਗਿਆ ਤੇ ਅਸੀਂ SC commission ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਤਾਂ ਕਿ ਸਾਨੂੰ ਜਿਹੜਾ ਆ ਨਿਆਂ ਦਿੱਤਾ ਜਾਵੇ, ਸਾਡੇ ਜਿਹੜੇ ਕੰਮ ਚੱਲ ਰਹੇ ਕੰਮ ਆ ਉਹਨਾਂ ਦੇ ਵਿੱਚ ਜਿਹੜੇ ਰੁਕਾਵਟ ਪਾ ਰਹੇ ਆ ਉਹਨਾਂ ਨੂੰ ਰੋਕਿਆ ਜਾਵੇ ਤੇ ਤਾਂ ਕਿ ਅਸੀਂ ਆਪਣੇ ਜਿਹੜੇ ਪਿੰਡਾਂ ਦਾ ਵਿਕਾਸ ਆ ਉਹ ਕਰ ਸਕੀਏ। ਤੇ
ਕੀ ਮੰਗ ਆ ਹੁਣ ਪ੍ਰਸ਼ਾਸਨ ਦੇ
ਇਹੀ ਮੰਗ ਹੈ ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਸਰ, ਉਹ ਸਾਨੂੰ ਕੰਮ ਕਰਨ ਦਿੱਤਾ ਜਾਵੇ, ਕਿਉਂਕਿ ਮੇਰੇ ਤੋਂ ਪਹਿਲਾਂ ਕਈ ਜਨਰਲ ਸਰਪੰਚ ਵੀ ਆਏ ਸਰ, ਉਸ ਟਾਈਮ ਕਿਉਂ ਨਹੀਂ ਇਹ ਮੁੱਦਾ ਉੱਠਿਆ? ਹੁਣ ਹੀ ਕਿਉਂ ਉੱਠਿਆ ਜਦੋਂ ਮੈਂ ਸਰਪੰਚ ਬਣਿਆ ਸੀ, SC ਕੋਈ ਸਰਪੰਚ ਬਣਿਆ ਜਾਂ SC member ਜ਼ਿਆਦਾ ਬਣੇ ਆ ਸਰ, ਉਸ ਟਾਈਮ ਕਿਉਂ ਇਹ ਮੁੱਦਾ ਉੱਠਿਆ ਸਰ? ਮੇਰੀ ਇਹੀ ਮੰਗ ਆ ਕਿ ਸਾਡੀ ਪੰਚਾਇਤ ਨੂੰ, ਸਾਡੇ ਪਿੰਡ ਨੂੰ ਨਿਆਂ ਦਿੱਤਾ ਜਾਵੇ ਤਾਂ ਕਿ ਜਿਹੜਾ ਅਸੀਂ ਪਿੰਡ ਦੇ ਜਿਹੜੇ ਵਿਕਾਸ ਆ ਉਹਨਾਂ ਨੂੰ ਕਰ ਸਕੀਏ, ਅਤੇ ਜਿਹੜੇ ਇਸ ਤਰ੍ਹਾਂ ਦੇ ਪਾਣੀ ਵਿਕਾਸ ਦੇ ਕੰਮਾਂ ਵਿੱਚ ਰੋੜਾ ਅਟਕਾਉਂਦੇ, ਰੁਕਾਵਟ ਪਾਉਂਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕਿਸ ਮਸਲੇ ਦੇ ਕਾਰਨ ਅੱਜ ਇੱਥੇ ਪਹੁੰਚਣਾ ਪਿਆ?
ਅੱਜ ਖੈੜ ਰਾਵਲ ਬਸੀ ਪਿੰਡ ਦੀ ਸਰਪੰਚ ਸ਼੍ਰੀਮਤੀ ਹਰਜਿੰਦਰ ਕੌਰ ਵੱਲੋਂ ਸ਼ਿਕਾਇਤ ਕਮਿਸ਼ਨ ਨੂੰ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਸ਼ਡਿਊਲਡ ਕਾਸਟਾਂ ਵਾਲੇ ਪਾਸੇ ਦਾ ਜਿਹੜਾ ਪਾਣੀ ਆ, ਗੰਦਾ ਪਾਣੀ ਨਾਲੀਆਂ ਦਾ, ਉਹ ਅਸੀਂ ਪਾਈਪਲਾਈਨ ਪਾ ਕੇ ਛੱਪੜ ਨੂੰ ਭੇਜ ਰਹੇ ਸੀ, ਜਿੱਥੇ ਆਲਰੇਡੀ ਨਾਲੀ ਦੇ ਰਾਹੀਂ ਪਾਣੀ ਜਾ ਰਿਹਾ, ਤੇ ਕੋਈ ਜਨਰਲ ਵਰਗ ਦੇ ਲੋਕਾਂ ਨੇ ਉਹਦੇ 'ਚ ਰੁਕਾਵਟ ਪਾਈ ਔਰ ਉਹ ਕੰਮ ਰੋਕ ਦਿੱਤਾ, ਕੰਮ ਨਹੀਂ ਹੋਣ ਦਿੱਤਾ, ਕੰਮ ਚੱਲਣ ਨਹੀਂ ਦਿੱਤਾ। ਪੰਚਾਇਤ ਨੇ ਬਹੁਤ ਸੰਮਤੀ ਨਾਲ ਮਤਾ ਪਾਸ ਕਰਕੇ ਕੰਮ ਚਾਲੂ ਕੀਤਾ ਸੀ ਔਰ ਉਹ ਧਿਰ ਕੋਰਟ ਵਿੱਚ ਚਲੇ ਗਈ। ਕੋਰਟ 'ਚ ਇਹਨਾਂ ਨੂੰ ਸਮਨਿੰਗ ਹੋ ਗਈ, ਪਰ ਕੋਰਟ ਨੇ ਸਟੇ ਕੋਈ ਨਹੀਂ ਦਿੱਤਾ। ਤੇ ਅੱਜ ਉਹਦੇ ਅਸੀਂ ਇੱਥੇ ਪੱਖ ਸੁਣਨ ਲਈ ਤੇ ਸਰਕਾਰੀ ਪੱਖ ਵੀਡੀਓ ਰਾਹੀਂ ਸੁਣਨ ਲਈ ਅੱਜ ਇੱਥੇ ਦਾ ਪ੍ਰੋਗਰਾਮ ਬਣਾਇਆ ਸੀ। ਹੁਣ ਅਸੀਂ ਦੋਨਾਂ ਪੱਖਾਂ ਦਾ ਸੁਣਵਾਈ ਕਰਨੀ ਆ ਤੇ ਜਿਹੜੀ ਸ਼ਿਕਾਇਤ ਆ ਉਹ ਬਿਲਕੁਲ ਜਾਇਜ਼ ਆ। ਐਟਰੋਸਿਟੀ ਐਕਟ ਦੇ ਮੁਤਾਬਕ ਜਿਹਦੇ ਤੇ ਕਮਿਸ਼ਨ ਕੰਮ ਕਰਦਾ, ਉਹਦੇ ਮੁਤਾਬਕ ਸ਼ਡਿਊਲਡ ਕਾਸਟਾਂ ਦਾ ਗੰਦਾ ਪਾਣੀ ਜਿੱਥੇ ਆਲਰੇਡੀ ਜਾ ਰਿਹਾ ਪੈ ਰਿਹਾ, ਉਹਨੂੰ ਕੋਈ ਰੋਕਦਾ ਹੋਵੇ, ਉਹਦੇ ਖਿਲਾਫ ਐਟਰੋਸਿਟੀ ਐਕਟ ਲੱਗੂਗਾ। ਤੇ ਅਸੀਂ ਵੀਡੀਓ ਸਾਹਿਬ ਨੂੰ ਇਹ ਗੱਲ ਕਹੀ ਆ ਕਿ ਤੁਸੀਂ ਸਟੇ ਜਦ ਨਹੀਂ ਮਿਲਿਆ ਤਾਂ ਤੁਸੀਂ ਉਸ ਕੰਮ ਨੂੰ ਚਾਲੂ ਰੱਖੋ। ਉਹਦੇ ਸੰਬੰਧ ਦੇ ਵਿੱਚ ਅਸੀਂ ਲਿਖਤੀ ਆਰਡਰ ਕਮਿਸ਼ਨ ਵੱਲੋਂ ਵੀ DC office ਨੂੰ ਭੇਜਾਂਗੇ। ਇਹ ਅੱਜ ਦਾ ਸੀਗਾ ਸਰ।
ਸਰ, ਜੇਕਰ ਫਿਰ ਵੀ ਰੁਕਾਵਟ ਕੀਤੀ ਗਈ ਤਾਂ ਫਿਰ ਕੀ ਕਾਰਵਾਈ?
ਫਿਰ ਅਸੀਂ DC ਨੂੰ ਲਿਖਾਂਗੇ ਕਿ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਏ, ਪੁਲਿਸ ਪ੍ਰੋਟੈਕਸ਼ਨ ਦੇ ਰਾਹੀਂ ਉਸ ਕੰਮ ਨੂੰ ਸਿਰੇ ਚਾੜ੍ਹਿਆ ਜਾਵੇ।